ਤਾਂ ਇਸ ਸਮੇਂ ਉਸੇ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਪਰਿਵਾਰ ਵੱਲੋਂ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਸੀਗਾ, ਜਿੱਥੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਦੂਜਾ ਨੌਜਵਾਨ ਹਸਪਤਾਲ ਦੇ ਵਿੱਚ ਭਰਤੀ ਹੈ। ਤੇ ਤਸਵੀਰਾਂ ਮੇਰੇ ਸਾਥੀ ਨੂੰ ਕਹੂੰਗਾ, ਧਰਨਾ ਪ੍ਰਦਰਸ਼ਨ ਚੱਕ ਲਿਆ ਗਿਆ ਕਿਉਂਕਿ ਪਰਿਵਾਰ ਦੇ ਨਾਲ ਸਹਿਮਤੀ ਬਣ ਚੁੱਕੀ ਹੈ ਤੇ ਜਿਹੜੇ ਹੈਗੇ ਨੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਦੇ ਵਿੱਚ ਡੀਆਈਜੀ ਨੀਲੰਬਰੀ ਜਗਦੱਲੇ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਜਿਸ ਦੇ ਵਿੱਚ ਦੱਸਿਆ ਗਿਆ ਕਿ ਪੂਰੇ ਦੋਸ਼ੀ ਜਿਹੜੇ ਨੇ ਗ੍ਰਿਫਤਾਰ ਕਰ ਲਏ ਗਏ। ਤੇ ਇੱਕ ਚੀਜ਼ ਹੋਰ ਉਹਨਾਂ ਨੇ ਕਲੀਅਰ ਕੀਤੀ ਹੈ ਕਿ ਜਿਹੜੇ ਪ੍ਰਵਾਸੀਆਂ ਦਾ ਜਿਹੜਾ ਮੁੱਦਾ ਸੀਗਾ, ਉਹ ਪ੍ਰਵਾਸੀ ਨਹੀਂ ਹੈ ਨੌਜਵਾਨ ਦੱਸੇ ਜਾ ਰਹੇ, ਉਹ ਨੌਜਵਾਨ ਇੱਕ ਚੰਡੀਗੜ੍ਹ ਦਾ ਜੰਪਲ ਦੱਸਿਆ ਜਾ ਰਿਹਾ, ਚੰਡੀਗੜ੍ਹ ਦੇ ਵਿੱਚ ਜੰਮਿਆ ਪਲਿਆ ਨੌਜਵਾਨ ਸੀਗਾ। ਤਕਰੀਬਨ ਕੋਈ ਅੱਠ ਸਾਲ ਕੋਈ ਅੱਠਵੀਂ ਪਾਸ ਹੈ, ਕੋਈ ਦਸਵੀਂ ਪਾਸ ਹੈ, ਕੋਈ ਬਾਰ੍ਹਵੀਂ ਪਾਸ ਹੈ, ਜਿਹੜੇ ਨੌਜਵਾਨ ਫੜੇ ਗਏ ਨੇ। ਤੇ ਉਹ ਜਿਹੜੇ ਇੱਕ ਚੰਡੀਗੜ੍ਹ ਦੱਸਿਆ ਜਾ ਰਿਹਾ ਤੇ ਦੂਜਾ ਮੋਹਾਲੀ ਦਾ ਦੱਸਿਆ ਜਾ ਰਿਹਾ ਹੈਗਾ, ਜਿਸ ਤੋਂ ਬਾਅਦ ਇਹ ਪ੍ਰਵਾਸੀਆਂ ਵਾਲਾ ਮੁੱਦਾ ਹੈਗਾ ਜਿਹੜਾ, ਉਹ ਇਹਦੇ ਉੱਪਰ ਵੀ ਡੀਆਈਜੀ ਨੀਲੰਬਰੀ ਜਗਦੱਲੇ ਨੇ ਕਲੀਅਰ ਕਰ ਦਿੱਤਾ। ਤੇ ਦੂਸਰੇ ਪਾਸੇ ਟ੍ਰੈਫਿਕ ਦੀ ਗੱਲ ਕਰ ਲਈਏ ਤਾਂ ਟ੍ਰੈਫਿਕ ਦੀ ਜਿਹੜੀ ਦਿੱਕਤ ਸੀਗੀ, ਕਿਉਂਕਿ ਧਰਨਾ ਪ੍ਰਦਰਸ਼ਨ ਲੱਗਿਆ ਹੋਇਆ ਸੀਗਾ, ਪਰਿਵਾਰ ਵੱਲੋਂ ਇਹ ਕਿਹਾ ਜਾ ਰਿਹਾ ਸੀਗਾ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਤਾਂ ਕੱਲ੍ਹ ਐਸਐਸਪੀ ਮੋਹਾਲੀ ਖੁਦ ਧਰਨੇ ਦੇ ਵਿੱਚ ਪਹੁੰਚੇ ਸਨ, ਤਾਂ ਉਹਨਾਂ ਨੇ ਪਰਿਵਾਰ ਨੂੰ ਇਹ ਆਸ਼ਵਾਸਨ ਦਿੱਤਾ ਸੀਗਾ ਕਿ ਕਿਸੇ ਵੀ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ ਤੇ ਜਲਦ ਹੀ ਜਿਹੜਾ ਦੋਸ਼ੀਆਂ ਨੂੰ ਫੜ ਲਿਆ ਜਾਵੇਗਾ। ਤੇ ਅੱਜ ਜਿਹੜੇ ਦੋਸ਼ੀ ਨੇ ਉਹ ਗ੍ਰਿਫਤਾਰ ਕਰ ਲਿਆ ਗਿਆ ਤੇ ਡੀਆਈਜੀ ਨੀਲੰਬਰੀ ਜਗਦਾਲੇ ਨੇ ਹੈਗੀ ਇਸ ਦੇ ਉੱਪਰ ਪ੍ਰੈਸ ਕਾਨਫਰੰਸ ਵੀ ਕਰ ਦਿੱਤੀ ਗਈ ਹੈ। ਤਸਵੀਰਾਂ ਮੇਰੇ ਸਾਥੀ ਨੂੰ ਕਹੂੰਗਾ ਤੁਸੀਂ ਦਿਖਾਉਂਦੇ ਰਹੋ ਕਿ ਜਿਹੜਾ ਹੈਗਾ ਜਾਮ ਜਿਹੜਾ ਸੀਗਾ ਤਕਰੀਬਨ ਤਿੰਨ ਦਿਨ ਹੋ ਚੁੱਕੇ ਧਰਨਾ ਪ੍ਰਦਰਸ਼ਨ ਤੋਂ, ਜਿਹੜਾ ਜਾਮ ਜਿਹੜਾ ਹੈਗਾ ਖੁੱਲ ਚੁੱਕਾ ਹੈਗਾ। ਤੁਸੀਂ ਦੇਖ ਸਕਦੇ ਹੋ ਮੁਲਾਜ਼ਮ ਜਿਹੜੇ ਹੈਗੇ ਨੇ, ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਹੈਗੇ ਨੇ, ਲਗਾਤਾਰ ਉਹਨਾਂ ਵੱਲੋਂ ਜਿਹੜੇ ਹੈਗੇ ਟ੍ਰੈਫਿਕ ਨੂੰ ਜਿਹੜਾ ਹੈਗਾ ਕਲੀਅਰ ਕੀਤਾ ਜਾ ਰਿਹਾ ਹੈਗਾ, ਕਿਉਂਕਿ ਕਾਫੀ ਲੰਬਾ ਸਮਾਂ ਸੀਗਾ, ਤਿੰਨ ਤਿੰਨ ਦਿਨ ਹੋ ਚੁੱਕੇ ਸਨ ਤੇ ਟ੍ਰੈਫਿਕ ਦੀ ਬੜੀ ਵੱਡੀ ਸਮੱਸਿਆ ਸੀ ਮੋਹਾਲੀ ਦੇ ਵਿੱਚ ਤਾਂ ਪਹਿਲਾਂ ਹੀ ਖੈਰ ਤੋਂ ਸ਼ੁਰੂ ਤੋਂ ਆਉਂਦੀ ਹੈ, ਤੇ ਪਰ ਧਰਨੇ ਪ੍ਰਦਰਸ਼ਨ ਕਾਰਨ ਆਮ ਲੋਕਾਂ ਨੂੰ ਬੜੀ ਪਰੇਸ਼ਾਨੀ ਹੋ ਰਹੀ ਸੀ। ਤੇ ਪਰਿਵਾਰ ਦੇ ਵੀ ਸੀਗਾ ਕਿ ਜਦੋਂ ਤੱਕ ਉਹ ਦੋਸ਼ੀ ਜਿਹੜੇ ਨਹੀਂ ਫੜੇ ਜਾ ਰਹੇ ਹੈਗੇ ਤਾਂ ਉਦੋਂ ਤੱਕ ਜਿਹੜੀ ਹੈ ਧਰਨਾ ਪ੍ਰਦਰਸ਼ਨ ਜਿਹੜਾ ਜਾਰੀ ਰਹੇਗਾ। ਤੇ ਦੋਸ਼ੀਆਂ ਨੂੰ ਫਿਲਹਾਲ ਗ੍ਰਿਫਤਾਰ ਕਰ ਲਿਆ ਗਿਆ, ਹੁਣ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਜਿਹੜਾ ਰਿਮਾਂਡ ਲਿਆ ਜਾਵੇਗਾ ਤੇ ਅੱਗੇ ਤਫਤੀਸ਼ ਕੀਤੀ ਜਾਵੇਗੀ।
ਕਰ ਕੀਤਾ ਕਿ ਮਹਾਰਾਜ ਜਿਹੜਾ ਮੁੰਡਾ ਸਾਡਾ ਸ਼ਹੀਦ ਹੋਇਆ ਉਹਨੂੰ ਯੋਧੇ ਦਾ ਦਰਜਾ ਦਿੱਤਾ ਜਾਊਗਾ ਅੱਜ ਤੋਂ ਬਾਅਦ, ਕਿਉਂਕਿ ਉਹਨੇ ਸਾਡੇ ਪੰਜਾਬ ਦੀਆਂ ਸੁੱਤੀਆਂ ਜ਼ਮੀਰਾਂ ਜਗਾਤੀਆਂ ਨੇ। ਦੂਜੀ ਗੱਲ, ਜੇ ਕਿਸੇ ਵੀ ਬੰਦੇ ਨੇ, ਹੁਣ ਦੁਬਾਰਾ ਐਲਾਨ ਕਰ ਰਹੇ ਹਾਂ, ਜੇ ਕਿਸੇ ਨੇ ਵੀ ਉਹਨੂੰ ਕਿਹਾ ਮੁੰਡੇ ਨੂੰ ਜਿਹੜਾ ਹਸਪਤਾਲ ਪਿਆ ਕਿ ਉਹਦੇ ਉਹ ਆਪਣੇ ਸਵਾਸ ਤੇ ਆ ਗਿਆ, ਤੇ ਉਹਦੇ ਨਾਲ ਦੇ ਬੈੱਡ ਤੇ ਉਹਨੂੰ ਪਾਵਾਂਗੇ ਅਸੀਂ। ਪੁਲਿਸ ਵਿੱਚ ਨਹੀਂ ਆਊਗੀ। ਖਾਲਸਾ ਪੰਥ ਉਹਦੀ ਚੜ੍ਹਦੀ ਕਲਾ ਦੀ ਅਰਦਾਸ ਕਰਕੇ, ਕੀਰਤਨ ਸੋਹਿਲਾ ਪੜ੍ਹ ਕੇ ਤੇ ਉਹਦੀ ਅਰਦਾਸਾਂ ਸੋਧ ਕੇ ਆਊਗਾ। ਨਾਲ ਦੇ ਬੈੱਡ ਤੇ ਜੇ ਨਾ ਪਾਇਆ ਤੇ ਨਾ ਜਸਦੀਪ ਸਿੰਘ ਖਾਲਸਾ ਨਹੀਂ ਆ। ਉਹਦੇ ਵਿੱਚ ਗਲਤੀ ਸਾਡੀ ਆ, ਅਸੀਂ ਜ਼ਿੰਮੇਵਾਰ ਹੋਵਾਂਗੇ ਉਹਦੇ। ਅਸੀਂ ਸਿਆਣੇ ਬਣੀਏ। ਸਾਡੀ ਸਿੱਖ ਕੌਮ ਇਸ ਟਾਈਮ ਪਿੱਛੇ ਤਾਂ ਹੀ ਆ ਕਿਉਂਕਿ ਅਸੀਂ ਤੱਤੇ ਚੱਲਦੇ ਆ, ਗਰਮ ਸੁਭਾਅ ਦੇ ਨਾਲ ਚੱਲਦੇ ਆ। ਲਾਈਵ ਐਗਜ਼ਾਮਪਲ ਮੈਂ ਤੁਹਾਨੂੰ ਸੌ ਦੀ ਸਿੱਧੀ ਦੱਸ ਦੇਣਾ, ਅੰਮ੍ਰਿਤਪਾਲ ਸਿੰਘ ਭਾਈ ਆਪਣੇ ਜੇ ਅੱਜ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਆ, ਭਾਈ ਸਾਹਿਬ ਨੂੰ ਉਂਗਲਾਂ ਇਹੋ ਜਿਹੀਆਂ ਲਾਈਆਂ ਗਈਆਂ, ਉਹ ਤੱਤੇ ਚੱਲੇ ਆ। ਹੁਣ ਅੰਮ੍ਰਿਤਪਾਲ ਸਿੰਘ ਮਹਿਰੋਂ ਬਾਈ ਵੀ ਹੈਗਾ, ਹੁਣ ਵੀ ਬਾਹਰ ਫਿਰਦਾ ਨਾ, ਉਹ ਤਰੀਕੇ ਨਾਲ ਚੱਲਦਾ, ਤੱਤੇ ਨਹੀਂ ਚੱਲਦੇ। ਸਾਡੀ ਸਿੱਖ ਕੌਮ ਦਾ ਕਹਾਣ ਇਹੀ ਹੋਇਆ ਕਿ ਅਸੀਂ ਤੱਤੇ ਚੱਲਦੇ ਆ, ਅਸੀਂ ਸਹਿਜ ਦੇ ਨਾਲ। ਜਿਹੜਾ ਇਹ ਮਸਲਾ ਚੱਲਦਾ, ਪਹਿਲਾਂ ਅਸੀਂ ਇਹਨੂੰ ਨਜਿੱਠੀਏ ਤੋਂ, ਉਸ ਤੋਂ ਬਾਅਦ ਜਿਹੜਾ ਬੰਦਾ ਜਿੱਥੇ ਇਹ ਰਹਿੰਦੇ ਸੀਗੇ, ਠੀਕ ਹੈ ਜੀ, ਉਹ ਬੰਦਾ ਵੀ ਪੁਲਿਸ ਨੇ ਕਬਜ਼ੇ ਕਰ ਲਿਆ ਹੋਇਆ, ਅਰੈਸਟ ਉਹਦੀ ਪਾ ਲਈ ਆ ਬੰਦੇ ਦੀ। ਜਿਹਦੇ ਪੀਜੀ 'ਚ ਰਹਿੰਦੇ ਸੀਗੇ ਉਹਦਾ ਪ੍ਰਵੀਨ ਨਾਮ ਦੱਸਿਆ ਜਾ ਰਿਹਾ ਤੇ ਉਹ ਵੀ ਪੁਲਿਸ ਦੀ ਹਿਰਾਸਤ ਦੇ ਵਿੱਚ ਆ ਬੰਦਾ। ਦੂਜੀ ਗੱਲ ਦੂਜੀ ਗੱਲ ਇਹ ਆ, ਜੇ ਅਸੀਂ ਇਹ ਸੋਚੀਏ ਕਿ ਸਾਰਾ ਕੁਝ ਪ੍ਰਸ਼ਾਸਨ ਕਰੂਗਾ ਤੇ ਪ੍ਰਸ਼ਾਸਨ ਵੱਲੋਂ ਨਹੀਂ ਹੋਣਾ, ਇਹ ਅੱਜ ਅਸੀਂ ਮੰਨ ਲਈਏ। ਕਿਤੇ ਨਾ ਕਿਤੇ ਸਾਡੇ ਵੀ ਫਰਜ਼ ਹੈ, ਪੰਜਾਬ ਪਹਿਲਾਂ ਸਾਡਾ ਏ, ਪ੍ਰਸ਼ਾਸਨ ਬਾਅਦ ਚ।
ਸਾਡੀ ਕਮੀ ਹੈ।
ਜਿਹੜੇ ਸਿੱਖ ਆ ਪੰਜਾਬ ਦੇ ਜਿਹੜੇ ਵਾਸੀ ਨੇ, ਸਿੱਖ ਨੌਜਵਾਨ ਅਸੀਂ ਹੈਗੇ ਆ, ਪੁਲਿਸ ਪ੍ਰਸ਼ਾਸਨ ਸੰਤਾਲੀ ਤੋਂ ਬਾਅਦ ਬਣਿਆ, ਦੇਸ਼ ਆਜ਼ਾਦ ਹੋਣ ਤੋਂ ਬਾਅਦ, ਸੰਵਿਧਾਨ ਲਾਗੂ ਹੋਣ ਤੋਂ ਬਾਅਦ। ਤੇ ਜਿਹੜੇ ਅਸੀਂ ਖਾਲਸਾ ਪੰਥ ਹੈ, ਜਿੰਨੇ ਵੀ ਸਿੱਖ ਨੌਜਵਾਨ ਪੰਜਾਬੀ ਭਾਈਚਾਰਾ, ਇਹ ਸਦੀਆਂ ਤੋਂ ਚੱਲਦੇ ਆ ਰਹੇ ਆ, ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇਹਦੀ ਰਾਖੀ ਪਹਿਲ ਦੀ ਆਧਾਰ ਸਾਡਾ ਏ, ਠੀਕ ਆ ਨਾ? ਤੇ ਇਹ ਚੀਜ਼ ਨੂੰ ਅਸੀਂ ਮੰਨੀਏ, ਸਾਰੇ ਪਿੰਡ ਵਾਸੀ ਇਕੱਠੇ ਹੋਣ, ਪਿੰਡ ਪਿੰਡ 'ਚ ਹੌਂਕਾ ਦਈਏ, ਵੋਟਰਾਂ ਦੇ ਨਾਮ ਕਟਾਉਣੇ ਇਹਨਾਂ ਦੇ ਪ੍ਰਵਾਸੀਆਂ ਦੇ ਕੋਈ ਬਹੁਤ ਵੱਡੀ ਗੱਲ ਨਹੀਂ, ਸਾਰੇ ਨਾਲ ਇਕੱਠੇ ਹੋ ਕੇ ਤੁਰੋ ਸਾਡੇ ਤੇ ਅਸੀਂ ਇਹਨੂੰ ਬੰਦ ਕਰਾਵਾਂਗੇ ਸਾਰਿਆਂ ਨੂੰ। ਪ੍ਰਵਾਸੀ ਕਿਵੇਂ ਬਾਹਰ ਕੱਢਣੇ ਆ, ਉਹਦਾ ਵੀ ਸਾਡੇ ਕੋਲ ਤਰੀਕਾ, ਕਮੇਟੀ ਬਣਾਈਏ ਅਸੀਂ ਸਾਰੇ ਪਿੰਡਾਂ ਦੇ ਵਿੱਚ ਦਸ ਦਸ ਬੰਦਿਆਂ ਦੀ, ਠੀਕ ਆ, ਮੌਤਵਾਰ ਬੰਦੇ ਹੋਣ, ਵਿੱਚ ਵਕੀਲ ਵੀ ਹੋਵੇ, ਵਿੱਚ ਨਿਹੰਗ ਸਿੰਘ ਫੌਜਾਂ ਵੀ ਹੋਣ, ਵਿੱਚ ਸੂਝਵਾਨ ਬੰਦੇ ਵੀ ਹੋਣ। ਉਸ ਤੋਂ ਬਾਅਦ ਹਰ ਇੱਕ ਪਿੰਡ ਦੇ ਬੰਦੇ ਜਾ ਕੇ, ਵੈਸੇ ਤਾਂ ਇੱਕ ਪਿੰਡ ਤੋਂ ਸ਼ੁਰੂਆਤ ਕਰਨ ਦੀ ਲੋੜ ਹੈ, ਗਾਂਹ ਆਪੇ ਸਾਰਾ ਕੁਝ ਹੋ ਜਾਣਾ, ਠੀਕ ਆ। ਤੇ ਆਪਾਂ ਜਾ ਕੇ ਮੌਤਵਾਰ ਬੰਦਿਆਂ ਨੂੰ ਮਿਲੀਏ, S P, S S P, D C, administration department ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ ਮਿਲੀਏ, ਉਹਨਾਂ ਦੇ ਹਿੱਸੇ ਲਾਈਏ। ਤੇ ਉਸ ਤੋਂ ਬਾਅਦ ਕੀ ਆ, ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਸਮਾਂ ਦਈਏ, ਤੁਹਾਡੇ ਕੋਲ ਇਹ ਸਮਾਂ ਤੇ ਤੁਸੀਂ ਇਹਨੂੰ ਕਰਾਓ। ਮੈਂ ਤੁਹਾਨੂੰ ਲਾਈਵ ਐਗਜ਼ਾਮਪਲ ਦੇ ਦਿੰਦਾ, ਪੀਜੀਆਈ ਦੇ ਕੋਲੇ ਨਵਾਂ ਗਰੋਹ ਪਿੰਡ ਆ, ਪਿਛਲੇ ਅੜਤਾਲੀ ਸਾਲ ਤੋਂ ਉੱਥੇ ਬੀੜੀ ਜਰਦੇ ਗੁਟਕੇ ਦੀਆਂ ਦੁਕਾਨਾਂ ਚੱਲਦੀਆਂ ਸੀਗੀਆਂ। ਉੱਥੇ ਵੱਡੇ ਤੋਂ ਵੱਡੇ ਖੱਬੀ ਖਾਨ ਵੀ ਆਉਂਦੇ ਨੇ, ਸਾਰੇ ਆਉਂਦੇ ਨੇ, ਪੁਲਿਸ ਪ੍ਰਸ਼ਾਸਨ ਵੀ ਆਉਂਦਾ, ਸਾਰਾ ਕੁਝ। ਰਾਤੀ ਦੋ ਦੋ ਵਜੇ ਸ਼ਰਾਬਾਂ ਮਿਲਦੀਆਂ ਸੀਗੀਆਂ, ਠੀਕ ਆ ਨਾ ਜੀ, ਉੱਥੇ ਰਾਤ ਨੂੰ ਦੋ ਦੋ ਵਜੇ ਠੇਕੇ ਖੋਲ ਕੇ ਸ਼ਰਾਬਾਂ ਵੀ ਮਿਲਦੀਆਂ ਸੀਗੀਆਂ। ਅਸੀਂ ਅਖਬਾਰ ਦੇ ਵਿੱਚ ਕਢਾਇਆ, ਪੁਲਿਸ ਪ੍ਰਸ਼ਾਸਨ ਨੂੰ ਬੇਨਤਾ ਕਰਿਆ, ਚੌਵੀ ਘੰਟੇ ਦਾ ਤੁਹਾਡੇ ਕੋਲ ਸਮਾਂ, ਜੇ ਤੁਸੀਂ ਬੰਦ ਕਰਾਉਂਦੇ ਹੋ ਤਾਂ ਦੱਸ ਦਿਓ, ਨਹੀਂ ਅਸੀਂ ਤੇਲ ਗੇਰ ਕੇ ਅੱਗ ਲਾ ਕੇ ਫੂਕ ਦਾਂਗੇ। ਤੇ ਅਸੀਂ ਮੋਟਰਸਾਈਕਲ ਦੇ ਵਿੱਚ ਆਪਦੀ ਤੇਲ ਦੀ ਕੈਨੀ ਭਰਾ ਕੇ ਬੈਠੇ ਹੋਏ ਸੀਗੇ। ਚੜ੍ਹਦੀ ਕਲਾ ਇਦਾਂ ਦੀ ਰਹੀ ਆ, ਸਵਾ ਲੱਖ ਫੌਜ ਆ, ਇੱਕ ਮੈਂ ਹੈਗਾ, ਇੱਕ ਪ੍ਰਭਜੋਤ ਸਿੰਘ ਖਾਲਸਾ ਇੱਧਰ ਹੀ ਹੋਣਾ ਕਿਤੇ ਸਾਡੇ ਆਪਣੇ ਗਰੁੱਪ ਦਾ, ਉਹ ਖੜਾ ਉਹ ਖੜਾ ਮੁੰਡਾ, ਠੀਕ ਆ, ਇੱਕ ਸਿਮਰਨਜੀਤ ਸਿੰਘ ਖਾਲਸਾ ਤੇ ਇੱਕ ਆ ਖੜਾ ਸਿੰਘ ਆਪਣਾ, ਠੀਕ ਆ। ਇਹ ਹਾਲਾਂਕਿ ਅੰਮ੍ਰਿਤਧਾਰੀ ਨਹੀਂ ਹੈਗਾ, ਠੀਕ ਆ, ਪਰ ਜਾਗਦੀਆਂ ਜ਼ਮੀਰਾਂ ਦੇਖ ਲਓ, ਸ਼ਸਤਰਧਾਰੀ ਆ, ਠੀਕ ਆ, ਸਾਡੇ ਨਾਲ ਤੁਰਦਾ। ਚਾਰ ਤੋਂ ਪੰਜ ਸਿੰਘਾਂ ਨੇ ਅਸੀਂ ਗਿਣਵੇਂ ਅੜਤਾਲੀ ਸਾਲ ਤੋਂ ਜਿਹੜਾ ਨਸ਼ਾ ਵਿਕ ਰਿਹਾ ਸੀ, ਚੌਵੀ ਘੰਟੇ ਦੇ ਵਿੱਚ ਖਤਮ ਕਰਾਇਆ ਸੀ।
ਗੱਲ ਇਹ ਆ, ਸਾਨੂੰ ਸਿੱਧੇ ਹੋ ਕੇ ਤੁਰਨਾ ਪੈਣਾ, ਸਾਨੂੰ ਆਪਦੇ ਸਿਰ ਦੀ ਬਾਜੀ ਲਾ ਕੇ ਤੁਰਨਾ ਪੈਣਾ। ਜੇ ਅਸੀਂ ਸੋਚਾਂਗੇ ਪਹਿਲਾਂ ਸਾਡੇ ਨਾਲ ਇਕੱਠ ਹੋ ਜਾਵੇ ਤੇ ਉਸ ਤੋਂ ਬਾਅਦ ਅਸੀਂ ਅੱਗੇ ਅੱਗੇ ਦੀ ਕਾਰਵਾਈ ਕਰੀਏ, ਉਹ ਪੋਸੀਬਲ ਨਹੀਂ ਆ। ਸਾਨੂੰ ਅੱਗੇ ਹੋ ਕੇ ਆਪ ਤੁਰਨਾ ਪੈਣਾ, ਤਾਂ ਹਰ ਇੱਕ ਚੀਜ਼ ਦਾ ਨਿਬੇੜਾ ਹੋਣਾ ਇੱਥੇ।
ਥੋੜੀ ਹੋਰ ਬੇਨਤੀ ਕਰੋ।
ਹਾਂਜੀ,
ਇਹ ਬੇਨਤੀ ਇਦਾਂ ਦੀ ਕਰੋ ਵੀ ਜਿਹੜੇ ਬੰਦੇ ਜਿਹੜੇ ਪੀਜੀਆਂ ਦੇ ਵਿੱਚ ਬੰਦਿਆਂ ਨੂੰ ਰੱਖਦੇ ਆ, ਉਹਨਾਂ ਦੀ ਬੈਕਗ੍ਰਾਉਂਡ ਡਾਟਾ ਸਾਰਾ ਉਹਨਾਂ ਕੋਲ ਹੋਣਾ ਚਾਹੀਦਾ ਕਿਸੇ ਕੋਲੇ
ਸਾਨੂੰ ਚਾਹੀਦਾ ਹੀ ਨਹੀਂ, ਅਸੀਂ
ਨਹੀਂ ਹੋਣਾ ਚਾਹੀਦਾ।
ਵੈਰੀਫਿਕੇਸ਼ਨ।
ਰਹਿਣ ਹੀ ਨਹੀਂ ਦੇਣੇ,
ਸਾਨੂੰ ਇੱਕ
ਹਾਂ
ਅਸੀਂ ਰਹਿਣ ਹੀ ਨਹੀਂ ਦੇਣੇ।
ਇੱਕ ਬੇਨਤੀ ਹੋਰ ਆ,
ਅਸੀਂ ਇੱਕ ਬੇਨਤੀ ਹੋਰ ਕਰਦੇ ਜੀ,
ਹਾਂ, ਜਿਹੜੇ
ਸਾਰੇ ਬੰਦੇ ਕਈ
ਜਿਹੜਾ ਐਮਸੀ
ਪੀਜੀਆਂ 'ਚ ਰੱਖਦੇ ਆ,
ਕਈ ਜਣੇ ਇਹ
ਮੋਹਰ ਲਾਂਦਾ ਪ੍ਰਵਾਸੀ ਦੇ ਆਧਾਰ ਕਾਰਡ, ਵੋਟ ਕਾਰਡ ਬਣਵਾਉਂਦਾ, ਪਰਚਾ ਉਹ ਤੇ ਵੀ ਹੋਣਾ ਚਾਹੀਦਾ, ਐਮਸੀ ਦੇ ਵੀ, ਸਰਪੰਚ ਦੇ ਵੀ ਪਰਚਾ ਹੋਣਾ ਚਾਹੀਦਾ।
ਜਿਹੜੇ ਪੀਜੀਆਂ 'ਚ ਰੱਖਦੇ ਆ।
ਕੋਈ ਐਮਪੀ, ਐਮਐਲਏ, ਸਰਪੰਚ, ਤੁਹਾਡੇ ਰਾਹੀਂ ਸਾਰਿਆਂ ਨੂੰ ਬੇਨਤੀ ਆ, ਭਾਵੇਂ ਇੰਨੀ ਕਲਿੱਪ ਮੇਰੀ ਕੱਟ ਕੇ ਚਲਾ ਦਿਓ, ਸੁਨੇਹੇ ਪਹੁੰਚਾ ਪਹੁੰਚਦਾ ਕਰ ਦਿਓ ਸਾਰੇ ਗੁਰਦੁਆਰਿਆਂ ਦੀ ਕਮੇਟੀ, ਐਮਐਲਏ, ਐਮਪੀ, ਸਰਪੰਚ, ਜਿੰਨੇ ਵੀ ਮੋਹਤਬਾਰ ਬੰਦੇ ਹੈਗੇ। ਸਾਡੀ ਖਾਲਸਾ ਫੌਜ ਥਾਂ ਥਾਂ ਤੇ ਪਹਿਰਾ ਦਊਗੀ। ਕਿਸੇ ਵੀ ਪ੍ਰਵਾਸੀ ਦੇ ਡਾਕੂਮੈਂਟ ਤੇ ਜੇ ਉਹਨੇ ਸਾਈਨ ਕੀਤੇ ਕਿਸੇ ਵੀ ਬੰਦੇ ਨੇ, ਉਹਦਾ ਗੁੱਟ ਵੱਢ ਕੇ ਅਕਾਲ ਤਖਤ ਸਾਹਿਬ ਪ੍ਰਕਾਸ਼ ਕਰਾਂਗੇ।
ਸਤਿ ਸ੍ਰੀ ਅਕਾਲ। ਗੱਜ ਗੱਜ ਕੇ ਲੱਗ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਰਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਗੱਜ ਵੇਜ ਕਰੇ ਗਜਾਵੇ, ਧੰਨ ਧੰਨ ਅਮਰ ਸਿੰਘ ਸਿੰਘ ਸਾਹਿਬ ਜੀ, ਅਕਾਲੀ ਬਾਬਾ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ। ਦੇਖ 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 ਦੇਖ।
ਫਤਿਹ।
ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਮਰਾ ਪਰਸਨ ਤਜਿੰਦਰ ਗਰੇਵਾਲ ਦੇ ਨਾਲ ਕਰਨਵੀਰ ਸਿੰਘ ਰੰਧਾਵਾ, on air Mohali.